ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਭੈਣਾਂ ਦੀ ਡਿਮਾਂਡ ਤੇ ਸੀਗੇ ਸੂਟ, ਜੋਰਜਟ ਦੇ ਸੂਟ ਸੀਗੇ, ਜੋਰਜਟ ਦੇ ਸੂਟ ਦਿਖਾਉਂਗੀ। ਬਹੁਤ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ, ਕਈ ਦਿਨਾਂ ਤੋਂ WhatsApp ਤੇ ਲਗਾਤਾਰ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਤੁਸੀਂ ਜੋਰਜਟ ਦੇ ਸੂਟ ਚਾਹੀਦੇ ਨੇਗੇ ਤੇ ਤੁਸੀਂ ਲੈ ਸਕਦੇ ਹੋਗੇ, ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਆਪਾਂ ਥੋੜੇ ਜਿਹੇ ਲੈਸ ਦੇ ਵਿੱਚ, ਡਿਸਕਾਊਂਟ ਦੇ ਵਿੱਚ ਇਹ ਸੂਟ ਆਪਾਂ ਕੱਢ ਕੱਢ ਰਹੇ ਹਾਂਗੇ ਅੱਜ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਇੱਕ ਹੋਏ, ਦੋ ਹੋਏ, ਜਿੰਨੇ ਵੀ ਹੋਏ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ, ਤੁਹਾਨੂੰ ਸੂਟ ਦਿਖਾਉਣੀ ਆਂਗੀ। ਪਹਿਲਾ ਸੂਟ ਸੀਗਾ ਇਹ ਵਾਲਾ, ਇਹ ਕਾਫੀ ਜ਼ਿਆਦਾ ਸੇਲ ਹੋਏ ਨੇਗੇ ਸੂਟ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਇਸ ਤਰ੍ਹਾਂ ਇਹ ਸੂਟ ਦਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਮੈਂ ਦੁਪੱਟਾ ਰੱਖਿਆ ਸੀ ਟਾਈ ਐਂਡ ਡਾਈ। ਹਜੇ ਵੀ ਮੇਰੇ ਕੋਲ ਸਟਿਚ ਕੀਤੇ ਪਏ ਨੇ ਸੂਟ, ਵਿਦਆਊਟ ਸਟਿਚਿੰਗ ਵੀ ਗਏ ਨੇਗੇ। ਟਾਈ ਐਂਡ ਡਾਈ ਆਪਾਂ ਦੁਪੱਟਾ ਰੱਖਿਆ ਸੀਗਾ ਇਹਦੇ ਨਾਲ। ਜੋਰਜਟ ਦਾ ਸੂਟ ਹੈ ਇਹ, ਚੈੱਕ ਜੋਰਜਟ ਹੈਗੀ। ਦੇਖੋ ਜੀ, ਇਹ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈਗਾ, ਸਾਢੇ ਅੱਠ ਸੌ ਪ੍ਰਾਈਸ ਹੈ, ਵਿਦ ਸ਼ਿਪਿੰਗ ਹੋਏਗੀ। ਦੁਪੱਟਾ ਲਓਗੇ ਤੁਸੀਂ ਐਕਸਟਰਾ ਚਾਰਜੇਸ ਹੋਣਗੇ, ਡਾਈ ਕਰਾਉਂਗੇ ਉਹਦੇ ਮਤਲਬ ਐਕਸਟਰਾ ਚਾਰਜੇਸ ਹੋਣਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਲਾਈਨਿੰਗ ਲੱਗੂਗੀ, ਫੁੱਲ ਸੂਟ ਤੇ ਲਾਈਨਿੰਗ ਲੱਗੂਗੀ, ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਤੇ ਮੈਚਿੰਗ ਸੂਟ ਇਹ ਨਹੀਂ ਹੈਗੇ ਆਪਣੇ ਕੋਲੇ, ਤੇ ਇਹ ਆਲ ਓਵਰ ਹੀ ਸੂਟ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ। ਤੇ ਦੂਜਾ ਸੂਟ ਸੀਗਾ ਯੈਲੋ, ਤੇ ਇਹ ਵੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ। ਇਹਦੇ ਨਾਲ ਦੇ ਆਪਾਂ, ਇਹ ਆਪਣੇ ਕੋਲੇ ਤੀਜਾ ਰੋਲ ਹੈਗਾ ਤੇ ਆਪਾਂ ਪਹਿਲਾਂ ਦੋ ਰੋਲ ਆਪਾਂ ਸੇਲ ਕਰ ਚੁੱਕੇ ਹਾਂਗੇ। ਇਹਦੇ ਵਿੱਚ ਵੀ ਇੱਕ ਦੋ ਸੂਟ ਅਵੇਲੇਬਲ ਹੋਣਗੇ, ਦੋ ਤੋਂ ਵੱਧ ਨਹੀਂ ਹੈਗੇ। ਲਓ ਜੀ, ਕਾਫੀ ਜ਼ਿਆਦਾ ਸੇਲ ਹੋਇਆਗਾ ਸੂਟ ਇਹ ਵੀ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਇਹਦਾ ਵੀ ਰਹੇਗਾ ਜੀ ਸਾਢੇ ਅੱਠ ਸੌ, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਦੀ ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਲਓ ਜੀ, ਇਸ ਤਰ੍ਹਾਂ ਇਹ ਸੂਟ ਦਾ ਪ੍ਰਿੰਟ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਦੂਜਾ ਮਤਲਬ ਸੂਟ ਇਹ ਸੀਗਾ। ਤੇ ਤੀਜੇ ਸੂਟ ਦੀ ਮੈਂ ਗੱਲ ਕਰਾਂ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ, ਚੇਂਜ ਹੋਣ ਕਰਕੇ ਹੁਣ ਸਾਰੇ ਮਤਲਬ ਲਾਈਨਿੰਗ ਵਾਲੇ ਸੂਟ ਹੀ ਪਾਏ ਜਾਣਗੇ। ਲਓ ਜੀ, ਦੇਖੋ ਜੀ, ਇਹਦਾ ਪ੍ਰਿੰਟ ਰਹੇਗਾ ਜੀ ਇਸ ਤਰ੍ਹਾਂ। ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਰੱਖ ਸਕਦੇ ਹੋ ਤੁਸੀਂ ਇਹਦੇ ਨਾਲ ਜੋਰਜਟ ਦਾ। ਜੋਰਜਟ ਦੇ ਦੁਪੱਟਾ ਪ੍ਰਾਈਸ ਹੈਗਾਗਾ ਪੰਜ ਸੌ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਲਓ ਜੀ, ਇਹਦੇ ਨਾਲ ਤੁਸੀਂ ਜੋਰਜਟ ਦਾ ਦੁਪੱਟਾ ਲਗਾ ਲਿਓ। ਸਾਢੇ ਅੱਠ ਸੌ ਸੂਟ ਦਾ ਪ੍ਰਾਈਸ ਹੈ, ਦੁਪੱਟੇ ਦੇ ਐਕਸਟਰਾ ਚਾਰਜੇਸ ਹੋਣਗੇ, ਡਾਈ ਦੇ ਐਕਸਟਰਾ ਚਾਰਜੇਸ ਹੋਣਗੇ ਕਿ ਜਿੰਨੇ ਕਲਰ ਤੁਸੀਂ ਡਾਈ ਦੇ ਵਿੱਚ ਪਵਾ ਰਹੇ ਹੋਗੇ ਜਾਂ ਸਿੰਗਲ ਕਲਰ ਪਵਾ ਪਵਾ ਰਹੇ ਹੋਗੇ, ਉਸ ਤਰ੍ਹਾਂ ਅਸੀਂ ਤੁਹਾਡੇ ਤੋਂ ਡਾਈ ਦੀ ਪੇਮੈਂਟ ਕਰਵਾਉਣੇ ਆਂਗੇ। ਇਹਨਾਂ ਵਿੱਚੋਂ ਸੂਟ ਸੇਲ ਹੋਏ ਹੋਏ ਨੇਗੇ, ਮੈਂ ਕੱਟੇ ਨਹੀਂ ਹੈਗੇ ਹਜੇ ਤੇ ਮੈਂ ਕੱਟਣੇ ਨੇ। ਕਈ ਭੈਣਾਂ ਦੇ ਮੈਨੂੰ ਕਾਫੀ ਟਾਈਮ ਤੋਂ ਮਤਲਬ ਬੁਕਿੰਗ ਕਰਵਾਈ ਹੋਈ ਸੀ। ਲਓ ਜੀ, ਇਹ ਵੀ ਜਿਹੜਾ ਸੂਟ ਹੈ ਜੀ ਰਹੇਗਾ ਜੀ ਸਾਢੇ ਅੱਠ ਸੌ ਦਾ। ਇਹ ਵੀ ਇਹਦੇ ਵਿੱਚੋਂ ਵੀ ਸੂਟ ਹੈ ਜਿਹੜਾ ਸੋਲਡ ਹੋਇਆ ਹੋਇਆ ਹੈਗਾ।
ਇਸ ਤਰ੍ਹਾਂ ਇਹ ਸੂਟ ਹੈਗਾ, ਜੋਰਜਟ ਦਾ ਸੂਟ ਹੈ, ਇਹ ਵੀ ਚੈੱਕ ਦੇ ਵਿੱਚ ਹੈਗੀ ਜੋਰਜਟ। ਇਹ ਵਾਲਾ ਸੂਟ ਨਾ ਮੈਂ ਕਿਸੇ ਭੈਣ ਦਾ ਦੁਪੱਟਾ ਰੈਡੀ ਕਰਕੇ ਭੇਜਿਆ ਸੀਗਾ। ਲਓ ਜੀ, ਤੇ ਸ਼ਾਇਦ ਇਹਦੇ ਨਾਲ ਦੇ ਮੈਂ ਦੋ ਪਤਾ ਨਹੀਂ ਤਿੰਨ ਸੂਟ ਭੇਜੇ ਨੇਗੇ, ਅਨਸਟਿਚ ਗਏ ਸੀਗੇ। ਜੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ, ਆਪਣੇ ਕੋਲੋਂ ਸਟਿਚਿੰਗ ਕਰਵਾ ਸਕਦੇ ਹੋਗੇ। ਬਿਨਾਂ ਸਟਿਚਿੰਗ ਤੋਂ ਮੰਗਵਾਉਣਾ ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਮੰਗਵਾ ਸਕਦੇ ਹੋ। ਇਸ ਤਰ੍ਹਾਂ ਰਹੇਗਾ ਇਹ ਸੂਟ ਦਾ ਪ੍ਰਿੰਟ। ਥੋੜ੍ਹਾ ਜਿਹਾ ਤੁਹਾਨੂੰ ਕਲਰ ਦਾ ਮਤਲਬ ਫਰਕ ਪੈਂਦਾ ਹੋਣਾ, ਹਾਂ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਇੱਦਾਂ ਇਹ ਕਲਰ ਠੀਕ ਆ ਰਿਹਾ ਹੈਗਾ, ਪਰ ਇਹ ਬ੍ਰਾਈਟ ਨਹੀਂ ਹੈਗਾ ਜ਼ਿਆਦਾ ਕਲਰ, ਠੀਕ ਹੈ, ਸੋਬਰ ਜਿਹਾ ਕਲਰ ਹੈਗਾ। ਇਹ ਵੀ ਤੁਹਾਨੂੰ ਜਿਹੜਾ ਸੂਟ ਹੈਗਾ, ਇੱਕ ਸੂਟ ਅਵੇਲੇਬਲ ਹੈ, ਇੱਕ ਤੁਸੀਂ ਲੈ ਸਕਦੇ ਹੋਗੇ। ਇਹਦੇ ਨਾਲ ਦੇ ਵੀ ਮੈਂ ਸੂਟ ਜਿਹੜੇ ਨੇ ਸਟਿਚ ਕੀਤੇ ਨੇਗੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਪੋਟਲੀ ਬਟਨ ਲਗਾ ਕੇ ਆਪਾਂ ਸਟਿਚਿੰਗ ਕੀਤੀ ਹੈਗੀ। ਮੇਰੇ ਤੋਂ ਸਟਿਚਿੰਗ ਦੀ ਵੀਡੀਓ ਨਹੀਂ ਪੈ ਰਹੀ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦੀ। ਤੇ ਲਓ ਜੀ, ਇਹਦਾ ਵੀ ਕਲਰ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਇਹਦੇ ਨੀਚੇ ਤੁਸੀਂ ਟਾਪਟਾ ਵਗੈਰਾ ਲਗਵਾਉਣਾ ਚਾਹੁੰਦੇ ਹੋ, ਟਾਪਟਾ ਵੀ ਮੰਗਵਾ ਮਤਲਬ ਲਗਵਾ ਸਕਦੇ ਹੋਗੇ। ਜੇ ਤੁਸੀਂ ਮਤਲਬ ਲਾਈਨਿੰਗ ਲਗਵਾਉਣੀ ਹੈ, ਲਾਈਨਿੰਗ ਲਗਵਾ ਲਓ, ਤੁਹਾਡੀ ਆਪਣੀ ਚੋਇਸ ਹੈ ਵੀ ਤੁਸੀਂ ਕਿਵੇਂ ਉਹ ਕਰਨਾ। ਪਰ ਜ਼ਰੂਰੀ ਨਹੀਂ ਹੈਗਾ ਵੀ ਜਿੱਦਾਂ ਕਿ ਬਰਬਰੀ ਦੇ ਸੂਟ ਹੁੰਦੇ ਨੇ, ਉਹਦੇ ਨੀਚੇ ਆਪਾਂ ਨੂੰ ਟਾਪਟੇ ਦੀ ਲੋੜ ਹੁੰਦੀ ਹੁੰਦੀ ਹੈ, ਇਹਦੇ ਨੀਚੇ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਟਾਪਟੇ ਦੀ ਲੋੜ ਹੈਗੀ ਹੈ। ਤੇ ਅਗਲਾ ਦੇਖੋ ਮਹਿੰਦੀ ਕਲਰ ਹੈਗਾ, ਥੋੜ੍ਹਾ ਜਿਹਾ ਕਲਰ ਨਾ ਕੈਮਰੇ ਦੇ ਵਿੱਚ ਲਾਈਟ ਆ ਰਿਹਾ ਹੈਗਾ, ਪਰ ਇੰਨਾ ਲਾਈਟ ਨਹੀਂ ਹੈਗਾ ਕਲਰ। ਤੇ ਠੀਕ ਹੈ, ਇਸ ਤੋਂ ਥੋੜ੍ਹਾ ਜਿਹਾ ਉੱਨੀ ਵੀਹ ਦਾ ਤੁਸੀਂ ਮੰਨ ਕੇ ਚਲੋ ਡਾਰਕ ਕਲਰ ਹੈਗਾ। ਲਓ ਜੀ, ਦੇਖ ਸਕਦੇ ਹੋ ਤੁਸੀਂ ਪ੍ਰਿੰਟ, ਕੰਬੀਨੇਸ਼ਨ, ਕਲਰ ਵਗੈਰਾ ਸਾਰੇ ਤੁਹਾਡੇ ਸਾਹਮਣੇ ਨੇ ਵੀਡੀਓ ਦੇ ਵਿੱਚ। ਤੇ ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਤੁਸੀਂ ਜਿੱਦਾਂ ਮਰਜ਼ੀ ਬਿਨਾਂ ਡਾਈ ਤੋਂ ਵੀ ਮੰਗਵਾ ਸਕਦੇ ਹੋ। ਕਈ ਭੈਣਾਂ ਕਈ ਨੇ ਨਾ ਬਿਨਾਂ ਡਾਈ ਤੋਂ ਵੀ ਦੁਪੱਟੇ ਮੰਗਵਾਏ ਨੇਗੇ, ਜਿੰਨੀ ਉਹਨਾਂ ਨੂੰ ਲੋੜ ਸੀਗੀ ਆਪਾਂ ਤੋਂ ਦੁਪੱਟੇ ਲੈ ਚੁੱਕੇ ਨੇਗੇ। ਤੁਸੀਂ ਵੀ ਇਸ ਤਰ੍ਹਾਂ ਮੰਗਵਾ ਸਕਦੇ ਹੋ। ਤੇ ਲਾਸਟ ਸੂਟ ਹੈਗਾ ਜੀ ਵਾਈਟ। ਵਾਈਟ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈਗੀ ਜੀ। ਲਓ ਜੀ, ਇਸ ਤਰ੍ਹਾਂ ਹੀ ਨਾ ਫਲਾਰ ਬਣੇ ਹੋਏ ਨੇਗੇ, ਵਾਈਟ ਸੂਟ ਹੈ। ਇਹਦੇ ਨਾਲ ਤੁਸੀਂ ਡਾਰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਕਈ ਭੈਣਾਂ ਨਾ ਵਾਈਟ ਸੂਟ ਵੀ ਜਿੱਦਾਂ ਨਹੀਂ ਲਾਈਕ ਕਰਦੀਆਂ ਹੈਗੇ, ਤੁਸੀਂ ਇਹਦੇ ਨਾਲ ਜਿੱਦਾਂ ਕਿ ਇਹ ਫੁੱਲ ਹੈਗਾ, ਇਸ ਤਰ੍ਹਾਂ ਦਾ ਦੁਪੱਟਾ ਲਗਾ ਲਓ ਜਾਂ ਟਾਈ ਐਂਡ ਡਾਈ ਕਰਵਾ ਲਓ ਡਾਰਕ ਕਲਰ ਦਾ। ਫਿਰ ਇੱਦਾਂ ਕੀ ਹੈ ਵੀ ਬਾਹਲਾ ਵਾਈਟ ਵਾਈਟ ਜਿਹਾ ਨਹੀਂ ਹੁੰਦਾ ਸੂਟ, ਫਿਰ ਸੋਹਣਾ ਬਣ ਜਾਂਦਾ ਹੈਗਾ। ਤੇ ਸੂਟ ਦਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੀ ਤੁਸੀਂ ਡਰੈਸ ਵਗੈਰਾ ਵੀ ਬਣਾਉਣੀ ਆ, ਕੋਟ ਸੈੱਟ ਵਗੈਰਾ, ਜਿੱਦਾਂ ਕਿ ਕੋਈ ਵੀ ਸੂਟ ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਬਣਵਾਉਣਾ, ਫਰੋਕ ਵਗੈਰਾ ਬਣਵਾਉਣੀ ਹੈਗੀ ਤਾਂ ਤੁਸੀਂ ਬਣਵਾ ਸਕਦੇ ਹੋਗੇ। ਤੇ ਡਰੈਸਿਸ ਬਣਵਾਉਣੀਆਂ ਨੇਗੀਆਂ, ਇਹ ਕੱਪੜੇ ਦੀਆਂ ਡਰੈਸਿਸ ਕਾਫੀ ਜ਼ਿਆਦਾ ਸੋਹਣੀਆਂ ਹੁੰਦੀਆਂ ਨੇ, ਬਣਦੀਆਂ ਨੇਗੀਆਂ।
ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ, ਤੁਸੀਂ ਸਕਰੀਨਸ਼ਾਟ ਲੈ ਕੇ, ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤਾਂ ਤੁਸੀਂ ਨਾ ਮੈਨੂੰ ਆਪਣਾ ਕੀ ਹੈਗਾ WhatsApp ਤੇ ਮੈਸੇਜ ਕਰ ਦਿਓ, ਆਪਣੀ ਬੁਕਿੰਗ ਕਰਵਾ ਸਕਦੇ ਹੋ। ਪੇਮੈਂਟ ਹੈ ਜਿਹੜੀ ਪਾਰਸਲ ਕੋਰੀਅਰ ਤੋਂ ਪਹਿਲਾਂ ਹੋਊਗੀ ਤੁਹਾਡੀ। ਜਦੋਂ ਤੁਹਾਡੀ ਪੇਮੈਂਟ ਆ ਗਈ, ਫਿਰ ਅਸੀਂ ਤੁਹਾਡਾ ਕੋਰੀਅਰ ਕਰਾਂਗੇ। ਜਿਹੜੇ ਇਹ ਪ੍ਰਾਈਸ ਹੈਗਾ ਸੂਟਾਂ ਦਾ, ਅੱਜ ਵਾਲੇ ਸੂਟਾਂ ਦਾ ਪ੍ਰਾਈਸ ਰਹੇਗਾ ਸਾਢੇ ਅੱਠ ਸੌ। ਇੱਕ ਕੱਲ੍ਹ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਹਾਡਾ ਸਾਰਾ ਜਿਹੜਾ ਵੀ ਕੱਲ੍ਹ ਆਪਾਂ ਸੂਟ ਪਾਏ ਨੇ ਵੀ ਓਲਡ ਸਟਾਕ ਹੈਗਾ। ਕੋਈ ਉਹਦੇ ਵਿੱਚ ਓਲਡ ਸਟਾਕ ਨਹੀਂ ਹੈਗਾ। ਪਹਿਲੀ ਗੱਲ, ਜਦੋਂ ਆਪਾਂ ਸੂਟ ਪਾ ਲੈਂਦੇ, ਮੇਰੇ ਕੋਲੇ ਪੰਜ ਪੰਜ ਸਾਲਾਂ ਤੋਂ ਵੀ ਪਹਿਲਾਂ ਵਾਲੇ ਸੂਟ ਪਏ ਨੇਗੇ, ਉਹ ਉਹਨਾਂ ਨੂੰ ਵੀ ਮੈਂ ਇਹ ਨਹੀਂ ਕਹਿ ਸਕਦੀ ਵੀ ਇਹ ਮੇਰੇ ਪੁਰਾਣੇ ਹੋ ਗਏ ਸੂਟ, ਕਿਉਂਕਿ ਕੁਛ ਕੁ ਸੂਟ ਇਹੋ ਜਿਹੇ ਹੁੰਦੇ ਨੇਗੇ ਵੀ ਅੱਠ ਅੱਠ ਨੌ ਨੌ ਸਾਲ ਵੀ ਉਹ ਸਦਾ ਬਹਾਰ ਸੂਟ ਹੁੰਦੇ ਨੇਗੇ। ਉਹਨਾਂ ਨੂੰ ਆਪਾਂ ਕੋਈ ਵੀ ਆਪਾਂ ਓਲਡ ਸੂਟ ਨਹੀਂ ਕਹਿ ਸਕਦੇ ਹੁੰਦੇ ਵੀ ਸਾਡੇ ਕੋਲ ਵੀ ਇਹ ਬਹੁਤ ਪੁਰਾਣਾ ਸੂਟ ਹੈਗਾ। ਤੇ ਬਾਕੀ ਜਿਹੜੇ ਵੀ ਮੈਂ ਤੁਹਾਨੂੰ ਸੂਟ ਦਿਖਾਉਣੀ ਨੇ, ਇਹ ਸੂਟਾਂ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ, ਕਿਉਂਕਿ ਪ੍ਰਿੰਟ, ਕਲਰ ਕੰਬੀਨੇਸ਼ਨ ਇੰਨੇ ਵਧੀਆ ਹੁੰਦੇ ਨੇਗੇ ਵੀ ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਹੈਗਾ। ਪਹਿਲੀ ਗੱਲ, ਆਪਣੇ ਕੋਲੇ ਕੋਈ, ਹਾਂ ਮੈਂ ਨਹੀਂ ਕਹਿੰਦੀ ਵੀ ਮੇਰੇ ਕੋਲੇ ਸਟਾਕ ਨਹੀਂ ਹੁੰਦਾ, ਕੋਈ ਬਚ ਜਾਂਦਾ ਹੈਗਾ ਆਪਣਾ। ਜਿਵੇਂ ਕਿ ਮੈਂ ਦਸ ਸੂਟ ਲੈ ਕੇ ਆਉਂਦੀ, ਉਹਦੇ ਵਿੱਚ ਇੱਕ ਜਾਂ ਦੋ ਸੂਟ ਮਤਲਬ ਰਹਿ ਜਾਂਦੇ ਨੇ, ਕਈ ਵਾਰ ਇੱਕ ਦੋ ਵੀ ਨਹੀਂ ਰਹਿੰਦੇ ਹੁੰਦੇ ਹੈਗੇ। ਤਾਂ ਫਿਰ ਕੀ ਹੈਗਾ, ਫਿਰ ਅਸੀਂ ਦੁਬਾਰਾ ਰਿਪੀਟ ਵੀਡੀਓ ਪਾ ਦਿੰਦੇ ਹੈਗੇ। ਕੋਈ ਭੈਣ ਲੈਣ ਵਾਲੀ ਹੁੰਦੀ ਹੈਗੀ, ਲੈਣਾ ਚਾਹੁੰਦੀ ਹੁੰਦੀ ਹੈਗੀ, ਤਾਂ ਉਹ ਲੈ ਲੈਂਦੇ ਨੇ। ਜਿਹਨਾਂ ਨੂੰ ਪਸੰਦ ਆਉਂਦਾ ਗਾ, ਉਹ ਲੈ ਲੈਂਦੇ ਹੁੰਦੇ ਨੇਗੇ। ਐਡੀ ਕੋਈ ਗੱਲ ਨਹੀਂ ਹੁੰਦੀ ਹੈਗੀ, ਕੋਈ ਵੀ ਓਲਡ ਨਹੀਂ ਹੁੰਦਾ ਹੈਗਾ ਸੂਟ, ਸਾਰੇ ਨਵੇਂ ਹੁੰਦੇ ਨੇ, ਸਦਾ ਬਹਾਰ ਸੂਟ ਹੁੰਦੇ ਨੇਗੇ। ਆਪਾਂ ਹੁਣ ਇੰਨੇ ਇੰਨੇ ਪੈਸੇ ਅੱਠ ਅੱਠ ਦਸ ਦਸ ਹਜ਼ਾਰ ਦੇ ਵਰਕ ਕਰਵਾ ਲੈਂਦੇ ਹੈਂਡ ਵਰਕ ਸੂਟ, ਉਹ ਉਹਨਾਂ ਨੂੰ ਆਪਾਂ ਵੀ ਆਪਾਂ ਪੰਜ ਚਾਰ ਸਾਲਾਂ ਬਾਅਦ ਆਪਾਂ ਉਹਨਾਂ ਨੂੰ ਰਿਪੀਟ ਨਹੀਂ ਕਰਦੇ, ਕਰਦੇ ਆਂਗੇ ਸਾਰੇ, ਕਿਉਂਕਿ ਆਪਣੇ ਇੰਨੇ ਪੈਸੇ ਲੱਗੇ ਹੁੰਦੇ ਨੇ ਸੂਟਾਂ ਤੇ। ਤੇ ਕੋਈ ਗੱਲ ਨਹੀਂ, ਬਾਕੀ ਹੈ ਨਾ ਇੱਕ ਦੋ ਸਾਲ ਬੰਦਾ ਇਹ ਬਾਹਰ ਪਾ ਲੈਂਦਾ, ਬਾਹਰ ਅੰਦਰ ਸੂਟ ਪਾ ਲੈਂਦਾ, ਫਿਰ ਘਰ ਲਗਾ ਲੈਂਦਾ ਗਾ। ਬਾਕੀ ਇੱਦਾਂ ਕਿਹੜਾ ਆਪਾਂ ਵੀ ਹੁਣ ਇੱਕ ਸੂਟ ਲੈ ਲਿਆ ਵੀ ਇੱਕ ਹੀ ਲੈਂਦੇ ਆਂਗੇ ਆਪਾਂ, ਕਿੰਨੇ ਕਿੰਨੇ ਸੂਟ ਹੁੰਦੇ ਨੇ ਆਪਣੇ ਕੋਲੇ, ਹੈ ਨਾ। ਤੇ ਬਾਕੀ ਆਪਦੀ ਸੋਚ ਵਧੀਆ ਹੋਣੀ ਚਾਹੀਦੀ ਹੈਗੀ ਤੇ ਆਪਣੀ ਸੋਚ ਨੂੰ ਵਧੀਆ ਰੱਖੋ, ਸਾਰਾ ਕੁਝ ਵਧੀਆ ਹੀ ਹੁੰਦਾ ਹੁੰਦਾ। ਜੇ ਆਪਾਂ ਅੱਜ ਤੋਂ ਦਸ ਸਾਲ ਪੁਰਾਣਾ ਸੂਟ, ਜਿੱਦਾਂ ਕਿ ਹੁਣ ਪੁਰਾਣਾ ਰਿਵਾਜ਼ ਆ ਰਿਹਾ ਤੀਹ ਤੀਹ ਸਾਲ ਪੁਰਾਣਾ, ਆਪਾਂ ਉਹ ਸੂਟ ਪਾਵਾਂਗੇ, ਆਪਾਂ ਉਹ ਟਰੈਂਡ ਦੇ ਵਿੱਚ ਚਲਾ ਰਿਆਂਗੇ ਪੁਰਾਣੇ ਰਿਵਾਜ਼ ਵਾਲੇ ਸੂਟ, ਹੈ ਨਾ, ਤੇ ਆਪਾਂ ਇਹ ਤਾਂ ਕਹਿ ਦਈਏ ਵੀ ਇਹ ਤਾਂ ਓਲਡ ਫੈਸ਼ਨ ਹੈਗਾ ਹੁਣ, ਕਿਉਂਕਿ ਪੁਰਾਣਾ ਫੈਸ਼ਨ ਹੀ ਦੁਬਾਰੇ ਆਈ ਜਾਂਦਾ ਹੈਗਾ। ਆਪਦੀ ਸੋਚ ਵਧੀਆ ਰੱਖੋ ਤੇ ਸਾਰਾ ਕੁਝ ਵਧੀਆ ਹੀ ਹੁੰਦਾ ਹੈਗਾ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਕਿ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।